ਡੇਰਾ ਭਰੋਮਜਾਰਾ ਦੇ ਮੌਜੂਦਾ ਗੱਦੀ ਨਸ਼ੀਨ ਅਤੇ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਪ੍ਰਧਾਨ ਇੱਕ ਸੌ ਅੱਠ ਸੰਤ ਕੁਲਵੰਤ ਰਾਮ ਭਰੋਮਜਾਰਾ ਜੀ ਵੱਲੋਂ ਅੰਮ੍ਰਿਤਸਰ ਵਿਖੇ ਵਾਪਰੀ ਘਟਨਾ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕੀਤੀ ਗਈ। ਉਹਨਾਂ ਕਿਹਾ ਕਿ ਅਜਿਹੇ ਮਾੜੇ ਅਨਸਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਤਾਂ ਜੋ ਅਜਿਹੇ ਲੋਕ ਅੱਗੇ ਤੋਂ ਅਜਿਹੀਆਂ ਹਰਕਤਾਂ ਨਾ ਕਰਨ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਜੈ ਭੀਮ,
ਜੈ ਭਾਰਤ।
ਗੁਰੂ ਪਿਆਰੀ ਸਾਧ ਸੰਗਤ ਜੀ, ਪਿਛਲੇ ਦਿਨੀ ਗੁਰੂਆਂ ਦੀ ਨਗਰੀ ਅੰਮ੍ਰਿਤਸਰ ਵਿਖੇ ਜੋ ਡਾਕਟਰ ਬਾਬਾ ਸਾਹਿਬ ਅੰਬੇਡਕਰ, ਭਾਰਤ ਰਤਨ ਡਾਕਟਰ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਦੇ ਨਾਲ ਖਿਲਵਾੜ ਕੀਤਾ, ਉਹਨਾਂ ਨੂੰ ਛੈਣੀਆਂ ਹਥੌੜੇ ਦੇ ਨਾਲ ਤੋੜਿਆ ਗਿਆ। ਇਹ ਜਿਹੜੇ ਸ਼ਰਾਰਤੀ ਅਨਸਰ ਆ, ਇਹਨਾਂ ਨੂੰ ਪਤਾ ਨਹੀਂ ਡਾਕਟਰ ਬਾਬਾ ਸਾਹਿਬ ਜੀ ਇਹਨਾਂ ਨੂੰ ਡਰਾਉਂਦੇ ਆ, ਇਹਨਾਂ ਨੂੰ ਕੀ ਗੱਲ ਆ ਵੀ ਕੀ ਗੱਲ ਇਹ ਇਹ ਇਹਨਾਂ ਦੇ ਇਹਨਾਂ ਦੇ ਉਹਨਾਂ ਦਾ ਜਿਹੜੇ ਬੁੱਤ ਲੱਗੇ ਆ, ਸਮਾਜ ਨੂੰ ਇਹ ਬਰਦਾਸ਼ਤ ਲੋਕ ਬਰਦਾਸ਼ਤ ਨਹੀਂ ਕਰਦੇ। ਪਤਾ ਨਹੀਂ ਇਹਨਾਂ ਨੂੰ ਕੀ ਇਹ ਮਤਲਬ ਇਹਨਾਂ ਦੇ ਦਿਮਾਗ ਦੇ ਅੰਦਰ ਕੀੜਾ ਆ। ਜੇ ਕੀੜਾ ਹੈ ਤਾਂ ਇਹਨਾਂ ਨੂੰ ਖੁੱਲ੍ਹ ਕੇ ਦੱਸ ਦੇਣਾ ਚਾਹੀਦਾ, ਸਾਡੇ ਅੰਦਰ ਆਹ ਕੀੜਾ ਆ। ਫਿਰ ਉਹ ਬੰਦਾ ਉਸ ਹਿਸਾਬ ਦੇ ਨਾਲ ਫਿਰ ਉਹਨੂੰ ਉਹ ਕੀੜੇ ਦੀ ਦਵਾਈ ਨਾ ਜਿਹੜੀ ਆ ਦਵਾਈ ਦੇ ਕੇ ਉਹਦੀ ਉਹ ਜਿਹੜੀ ਜ਼ਹਿਰ ਆ ਉਹ ਮਾਰ ਦਊਗਾ। ਜਿੱਦਾਂ ਵੀ ਉਹ ਕੀੜਾ ਜਾਂ ਕ- ਮਤਲਬ ਫੜਨੇ ਵਾਲਾ ਹੋਵੇ ਤਾਂ ਉਹ ਫੜ ਲਊਗਾ। ਇਸ ਕਰਕੇ ਮਤਲਬ ਅਸੀਂ ਸੰਗਤਾਂ ਨੂੰ ਔਰ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਬੇਨਤੀ ਕਰਦੇ ਆ, ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟੇ ਸੁੱਟਣ। ਜੋ ਡਾਕਟਰ ਭਾਰਤ ਰਤਨ ਡਾਕਟਰ ਬਾਬਾ ਸਾਹਿਬ ਅੰਬੇਡਕਰ ਆ, ਜਿਨ੍ਹਾਂ ਦਾ ਪੰਜਾਬ ਸਰਕਾਰ ਨੇ ਔਰ ਸੈਂਟਰ ਸਰਕਾਰ ਨੇ ਉਹਨਾਂ ਦੇ ਹਰੇਕ ਦਫ਼ਤਰਾਂ ਦੇ ਵਿੱਚ ਉਹਨਾਂ ਦੇ ਫੋਟੋ, ਉਹਨਾਂ ਦੀ ਤਸਵੀਰਾਂ ਲਾਈਆਂ ਆ, ਤੇ ਇਹਨਾਂ ਨੂੰ ਪਤਾ ਨਹੀਂ ਉਹ ਤੋਂ ਕਾਹਦੀ ਜਲਣ ਆ। ਸਰਕਾਰਾਂ ਨੂੰ ਵੀ ਇਹ ਚਾਹੀਦਾ ਕਿ ਇਹ ਇਹਦੇ 'ਚ ਜਿਹੜਾ ਪੰਜਾਬ ਦਾ ਮਾਹੌਲ ਆ, ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਅਠਤਾਲੀਵਾਂ ਪ੍ਰਕਾਸ਼ ਪੁਰਬ ਆ, ਇਹ ਤੇ ਮਾਹੌਲ ਨਾ ਅ, ਮਾਹੌਲ ਖਰਾਬ ਨਾ ਹੋਵੇ। ਇਹ ਨਾ ਹੋਵੇ ਲੋਕਾਂ ਨੂੰ ਫਿਰ ਜਿਹੜਾ ਮਤਲਬ ਕੋਈ ਇਦਾਂ ਦਾ ਹੱਥਕੰਡਾ ਅਪਣਾਉਣਾ ਪਵੇ। ਔਰ ਇਹ ਪ੍ਰਸ਼ਾਸਨ ਨੂੰ ਔਰ ਸੰਗ- ਔਰ ਸਰਕਾਰਾਂ ਨੂੰ ਇਹ ਬੇਨਤੀ ਕਰਦੇ ਆ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਨੂੰ ਫੜ ਕੇ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ, ਉਸ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ। ਔਰ ਜੇ ਪਿਛਲੇ ਦੇ ਪਿਛਲੇ ਵੀ ਸ਼ਰਾਰਤੀ ਅਨਸਰਾਂ ਨੇ ਇੱਦਾਂ ਬਹੁਤ ਛੇੜਛਾੜ ਕੀਤੀ, ਜੇ ਪਹਿਲਾਂ ਵੀ ਸਰਕਾਰਾਂ ਨੇ ਇੱਧਰ ਨੂੰ ਧਿਆਨ ਦਿੱਤਾ ਹੁੰਦਾ, ਪ੍ਰਸ਼ਾਸਨ ਨੇ ਇੱਧਰ ਨੂੰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ, ਅੱਜ ਕਿਸੇ ਦਾ ਹੈ- ਕਿਸੇ ਦਾ ਦਿਲ ਨਾ ਕਰੇ ਕਿ ਉਹਨਾਂ ਦੇ ਦੁਬਾਰਾ ਬੇਅਦਬੀ ਕਰਨ।